ਗੱਡੀ ਤੇ ਜਿਹੜੀਆਂ ਲੀਕਾਂ ਪਈਆਂ ਨੇ, ਬੜੇ ਗੌਰ ਨਾਲ ਤੁਹਾਨੂੰ ਵਿਖਾਉਂਦਾ ਆ। ਬਹੁਤ ਜ਼ਿਆਦਾ ਹੀ ਇਹਦੇ ਕੰਪਾਊਂਡ ਕੇ ਕੀ ਉਹਨੂੰ ਕਹਿੰਦੇ, ਉਹ ਫੇਰੀ ਸੀ ਦਾਣੇਦਾਰ ਜਿਹੜੀ ਨਹੀਂ ਹੁੰਦੀ, ਉਹ ਫੇਰੀ ਸੀ। ਇੱਥੇ ਸਾਰੀਆਂ ਲੀਕਾਂ ਸੀਗੀਆਂ ਕਿ ਆ ਬਹੁਤ ਉੱਦਾਂ ਤੇ ਆ ਪੱਕੀਆਂ ਪੈ ਗਈਆਂ ਆ ਵਾ ਆ ਵੀ ਸ਼ਾਇਦ ਤੁਹਾਨੂੰ ਦਿਖਦੀ ਹੋਵੇ। ਅਸਲ 'ਚ ਨਾ ਉਹ ਘੱਟਾ ਜਿਹਾ ਪਿਆ ਨਾ, ਤਾਂ ਨਹੀਂ ਲੱਭਦੀਆਂ। ਇੱਥੇ ਬੜੀ ਕੰਪਾਊਂਡ ਕੀਤੀ ਆ। ਵੇਖੋ, ਆ ਇਹ ਆੜੀਆਂ ਲੀਕਾਂ ਪਈਆਂ ਹੋਈਆਂ ਨਾ ਆੜੀਆਂ, ਆਹ ਸਾਰੀਆਂ ਬਹੁਤ ਲੀਕਾਂ ਸੀਗੀਆਂ ਆਹ ਵਾਲੀਆਂ। ਆਹ ਵੇਖੋ, ਆਹ ਵਾਲੀਆਂ ਬੜੀਆਂ ਸੀਗੀਆਂ ਲੀਕਾਂ, ਸਾਰਾ ਭਰਿਆ ਵਾ ਇਧਰੋਂ। ਆ ਵੇਖੋ, ਆ ਵੀ ਲੀਕ ਵਾ। ਬਹੁਤ ਲੀਕਾਂ ਇਹ ਤੇ ਕੈਮਰੇ 'ਚ ਘੱਟ ਆਉਂਦੀਆਂ, ਪਰ ਬਹੁਤ ਜ਼ਿਆਦੀਆਂ ਹੈਗੀਆਂ ਸਾਰੇ।
ਦਾਦਾ ਇਹ ਕਰੇ।
ਇਹ ਕਿੱਥੋਂ ਆਇਆ ਫਿਰ ਕੇ? ਕਿੱਥੋਂ ਆਇਆ ਫਿਰ ਕੇ?
ਨਵ ਕਹਿੰਦੀ ਸੀ ਕਿ ਕੀ ਨਾਲੀ ਦਾ ਦਵਾਈ ਲੈ ਕੇ ਜਦੋਂ ਆ ਜਾਓਗੇ, ਫਿਰ ਕਹਿੰਦੀ ਆਂਦੀ ਮੈਨੂੰ, ਆਂਦੀ ਮੈਂ ਤੁਹਾਡੇ ਨਾਲ ਬਾਜ਼ਾਰ ਨੂੰ ਜਾਣਾ।
ਅੱਛਾ ਅੱਛਾ ਅੱਛਾ,
ਕਹਿੰਦੀ ਆ।
ਚੱਲ ਚੱਲ ਚੱਲ, ਕੱਢ ਨੂੰ ਬਾਹਰ ਗਾ। ਚਲੋ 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 ਚਲੋ, ਬਾਹਰ ਜਾਓ ਬਾਹਰ। ਅਸੀਂ ਤੇ ਦਵਾਈ ਲੈਣ ਚੱਲੇ ਆ, ਦਵਾਈ ਲੈਣ ਚੱਲੇ।
ਦਾਦਾ ਇਹ ਦਾਦਾ ਦਾਦਾ ਇਹ ਜਾ ਝੂਟਾ ਲੈ ਲਿਆ
ਬਾਏ ਬਾਏ ਬਾਬਾ ਬਾਬਾ, ਧਿਆਨ ਨਾਲ, ਬਾਂਹ ਬਾਂਹ ਬਾਂਹ, ਧਿਆਨ ਨਾਲ।
ਬਾਏ ਬਾਏ। ਹੁਣ ਆਪਾਂ ਜਾ ਰਹੇ ਹਾਂ ਮੈਡੀਸਿਨ ਲੈਣ, ਤੇ ਹਫਤਾ ਹੋ ਗਿਆ ਕਿ ਫੀਵਰ ਨਹੀਂ ਉਤਰਦਾ ਪਿਆ ਮੇਰਾ, ਤੇ ਮੈਨੂੰ ਇੰਝ ਲੱਗਦਾ ਵਾ ਕਿ ਟਾਈਫਾਇਡ ਹੋਏਗਾ ਮੈਨੂੰ, ਕਿ ਡੇਲੀ ਹੋ ਜਾਂਦਾ ਬੁਖਾਰ,
ਗਲਾ ਵੀ ਖਰਾਬ ਹੈ ਬਹੁਤ ਜ਼ਿਆਦਾ,
ਗਲਾ, ਖਾਂਸੀ, ਜ਼ੁਕਾਮ, ਬੜਾ ਬੁਰਾ ਹਾਲ ਆ।
ਬੁਰੇ ਹਾਲ।
ਹੁਣ ਜਾ ਰਹੇ, ਮੈਂ ਕਿਹਾ ਚਲੋ ਟੈਸਟ ਕਰਾ ਕੇ ਦੇਖ ਲੈਂਦੇ ਆ। ਇਸ ਤਰ੍ਹਾਂ ਤੇ ਬਹੁਤ ਬੁਰਾ ਹਾਲ ਹੋਣ ਡਿਆ।
ਗੱਤਕੇ ਵਾਲੇ ਵੀ ਜਾਣ ਡੇ ਆ।
ਉਹ ਪਾਲਕੀ ਸਾਹਿਬ।
ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ ਮਿਹਰਾਂ ਕਰਨੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਕੀ ਆਂਦੀ, ਨਾਲ ਜਾਣਾ ਮੈਂ? ਆਹੋ, ਕਿੱਦਾਂ ਖਲਾਰਾ ਪਾਇਆ ਹਰਗੁਣ ਨੇ ਨੀਚੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਹੋਰ ਸੁਣਾਓ, ਸਾਰੇ ਜਣੇ ਠੀਕ ਜੀ? ਚੜ੍ਹਦੀ ਕਲਾ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਹਰਗੁਣ, ਇੱਧਰ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ। ਅੱਖਾਂ ਕਿੱਥੇ ਆ ਹਰਗੁਣ? ਕਿੱਥੇ ਆ ਹਰਗੁਣ? ਕਿੱਥੇ ਕਾਕਾ ਹੈ ਹਰਗੁਣ? ਆਏ ਤੇ ਦਾਦਾ ਸੱਦਣ ਡੇ, ਦਾਦਾ ਸੱਦਣ ਡੇ, ਜਾਓ। ਦਾਦਾ ਸੱਦਣ ਡੇ, ਜਾਓ ਉਧਰ, ਜਾਓ ਉਧਰ, ਸੱਦਣ ਡੇ ਦਾਦਾ। ਚੱਲ ਜਾਓ ਜਾਓ ਜਾਓ, ਓਕੇ ਜਾਓ, ਦਾਦੀ ਕੋ ਜਾਓ, ਦਾਦੀ ਕੋ, ਦਾਦੀ ਕੋ, ਦਾਦੀ ਕੋ। ਆਜੋ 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 ਆਜੋ।
ਆਏ ਤੁਰਦੀ ਵੀ ਕਿੱਦਾਂ, ਵੇਖ ਲਾ ਤੂੰ ਫੜ ਦੇਣਾ ਇਹਨੇ। ਬਾਏ, ਮੈਂ ਜਾਵਾਂ। ਭਰਾ ਲੈ ਆਇਆ ਆਪਾਂ ਨੂੰ ਇੱਥੋਂ, ਕਹਿਣ ਡਿਆ ਵੀ ਪਾਈਆ ਖੰਡ, ਪਾਈਆ ਪੱਤੀ ਤੇ ਦਹਾਂ ਦੀ ਹਲਦੀ, ਹਲਦੀ ਤੇ ਹੋਰ ਕੀ, ਪੰਜਾਂ ਦੀ ਜਵੈਣ ਤੇ ਤਿੰਨ ਰੁਪਏ ਦੀਆਂ ਲਾਚੀਆਂ ਹਰੀਆਂ।
ਪੰਜਾਂ ਦੀ ਜਵੈਣ।
ਉਹਨਾਂ ਵੀਰ ਬਾਹਰੋਂ ਮੋੜ ਦੇਣਾ ਹੀ, ਹਾਂ ਕੰਮ ਨਾ ਕਰੀ। ਆ ਆ ਵਧੀਆ ਹੁੰਦੀ ਕੋਲਗੇਟ।
ਪਤਾ ਨਹੀਂ ਮੈਨੂੰ।
ਆਹ ਕੀ ਪਾਇਆ ਇਹਦੇ ਵਿੱਚ? ਆਹ ਆੜੀ ਆਹ ਜਿਹੜਾ ਬਣਿਆ ਉੱਤੇ ਸ਼ਹਿਦ, ਸ਼ਹਿਦ ਕੋਲਗੇਟ 'ਚ ਆ ਗਿਆ,
ਪਾਈਨਐਪਲ ਪਾਇਆ ਪਾਣੀ।
ਪਾਈਨਐਪਲ ਵੀ ਪਾਇਆ ਵਿੱਚ। ਹਾਂ ਇਹ ਟਾਈਡ ਸਰਫੇ, ਹਾਂ ਇਹ ਲਿਕੁਇਡ।
ਸਰਫ ਵੀ ਆ। ਇਹ ਲਿਕੁਇਡ ਹੋਣਾ।
ਉਦੋਂ ਮੈਂ ਕਹਿੰਦਾ ਵੀ ਲਿਖਵਾ ਕੇ ਲਿਆਇਆ ਕਰੋ ਚੀਜ਼ਾਂ, ਹੁਣ ਚੇਤਾ ਭੁੱਲ ਗਈ ਕੀ ਕੀ ਖੜਨਾ ਹੈ।
ਹਾਂ, ਮੈਂ ਤੇ ਪੱਤੀ ਲੈਣੀ। ਹੋਰ।
ਜਦੋਂ ਵਿਆਹ ਹੋ ਜਾਂਦਾ ਨਾ ਬੰਦੇ ਦੀ ਉਦਾਂ ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ। ਇਹਦੀ ਵੀ ਹੋ ਗਈ ਹੁਣ ਯਾਦਦਾਸ਼ਤ ਕਮਜ਼ੋਰ, ਤੇ ਮੇਰੀ ਵੀ ਹੋ ਗਈ ਵੈਸੇ ਯਾਦਦਾਸ਼ਤ ਕਮਜ਼ੋਰ ਹੁਣ।
ਠੀਕ।
ਵੀਰ ਜੀ ਆਹ ਤਾਂ ਨਹੀਂ ਖੜਨਾ ਜੀ? ਅੱਛਾ ਇਹ ਨਹੀਂ ਖੜਨਾ। ਜੇਬ ਜੂਬ ਚੈੱਕ ਕਰ ਲਾ ਆਪਣੀ, ਅੰਨੇ ਵਾਹ ਛਾਵਾਂ ਸੁੱਟੀ ਜਾਂਦਾ ਹੈਂ। ਮੈਂ ਕਹਿੰਦਾ ਮੈਂ ਜੇਬ ਜੂਬ ਚੈੱਕ ਕਰ ਲਾ, ਅੰਨੇ ਵਾਹ ਸੇਵਾਂ ਸੁੱਟੀ ਜਾਂਦਾ ਈ। ਉਹ ਪਾਕਿਸਤਾਨੀ ਵੀਡੀਓ ਨੀ ਬਣਾਉਂਦੇ, ਬੜੀ ਘੈਂਟ ਬਣਾਉਂਦੇ ਹੁੰਦੇ ਉਹ ਹਾਸੇ ਵਾਲੀਆਂ।
ਦੋ ਦੋ ਜਣੇ ਬੜੇ।
ਕੀ ਇਹ ਕੀ ਆਹ ਦੋ ਜਣੇ? ਹਾਂ ਹਾਂ
ਰਾਜਮਾ ਵੇਖੀ ਕਿੱਥੇ ਆ?
ਹਾਜਮੁਲਾ, ਅੱਛਾ ਰਾਜਮਾ।
ਰਾਜਮਾ ਰਾਜਮਾ।
ਮੈਂ ਚੱਲਿਆ ਪਲਾਟ ਦੇ ਜਿੱਥੇ ਕਿਰਨ ਦੀਦੀ ਹੁਣੀ ਆਏ ਨੇ ਤੇ ਇੱਕ ਦੋ ਰੀਲਾਂ ਸ਼ੂਟ ਕਰਦੇ ਆ ਉਹਨਾਂ ਦੇ ਨਾਲ, ਜੀਜਾਈ ਦੇ ਨਾਲ ਫਨੀ ਰੀਲਾਂ ਮੈਂ ਇਹ ਸੋਚੀਆਂ ਹੀ ਨੇ। ਬੱਲੇ ਬੱਲੇ ਬੱਲੇ, ਗੱਡੀ ਬੜਾ ਸੇਕ ਮਾਰਨ ਡਈ ਆ ਓਏ, ਬਹੁਤ ਬੁਰੇ ਹਾਲ ਆ। ਹਾਂ ਹੋ ਅੱਜ ਇਸ ਚੀਜ਼ ਦਾ ਫਾਇਦਾ ਲੈਂਦੇ, ਸ਼ੀਟ ਜਿਹੜੀ ਨਹੀਂ ਜਲਦੀ ਠੰਡੀ ਹੋ ਜਾਏਗੀ, ਏਸੀ ਚੱਲਦਾ ਨਾ ਸ਼ੀਟਾਂ ਦੇ ਵਿੱਚ ਵੀ। ਨਾਲੇ ਮੇਰਾ ਇਰਾਦਾ ਬਣ ਡਿਆ ਵੀ ਕੁਝ ਬਾਹਰੋਂ ਖਾ ਪੀ ਕੇ ਆਉਂਦੇ ਆ ਵੀ, ਘਰੇ ਬਹਿ ਬਹਿ ਕੇ ਬੰਦਾ ਸ਼ਦਾਈ ਹੋ ਜਾਂਦਾ, ਕੁਛ ਨਹੀਂ ਆ। ਰੇਸ਼ਮ ਦੇ ਨਾਲ ਗਿਆ ਸੀ ਬਾਜ਼ਾਰ, ਥੋੜ੍ਹਾ ਕੰਮ ਸੀਗਾ, ਕਹਿੰਦਾ ਸੌਦਾ ਲਿਆਉਣਾ ਹੋਇਆ, ਫਿਰ ਉਹ ਇਕੱਲੇ ਕੋ ਆ ਕੇ ਆਉਣਾ ਨਹੀਂ। ਮੋਰ ਦੇ 'ਚ ਤੁਹਾਨੂੰ ਪਤਾ ਉਹ ਗੱਤੇ ਦੇ ਵਿੱਚ ਪੈਕ ਕਰਕੇ ਡੱਬੇ ਵਿੱਚ ਦਿੰਦੇ ਸੌਦਾ, ਫਿਰ ਫੜ ਫੜਨਾ ਪੈਂਦਾ ਦੋ ਬੰਦਿਆਂ ਨੂੰ, ਇੱਕ ਜਣਾ ਬਾਈਕ ਚਲਾਊਗਾ ਤੇ ਦੂਜਾ ਬੰਦਾ ਮਗਰ ਉਹ ਡੱਬੇ ਨੂੰ ਫੜ ਕੇ ਉੱਥੇ ਬੈਠਦਾ ਹੈ। ਮੈਂ ਹੁਣ ਇੱਥੋਂ ਬਾਹਰ ਆਇਆ ਵਾਂ, ਉੱਦਾਂ ਖਾਣੇ ਸੀਗੇ ਅੱਜ ਇਰਾਦਾ ਬਣ ਡਿਆ ਸੀ ਖਾਣ ਦਾ ਭਟੂਰੇ, ਪਰ ਉਹ ਥੋੜ੍ਹਾ ਲੇਟ ਹੋ ਗਏ, ਚਾਰ ਵੱਜ ਗਏ। ਤੇ ਹੁਣ ਨਿਊਡਲ ਕਰਵਾਏ, ਨਿਊਡਲ ਖਾ ਲੈਂਦੇ ਹਾਂ, ਉਸ ਤੋਂ ਬਾਅਦ ਜਾਵਾਂਗੇ ਕਿਰਨ ਹੋਣਾ ਵੱਲ, ਜਿਹੜਾ ਨਵਾਂ ਘਰ ਆ ਉਹਨਾਂ ਦਾ ਉੱਧਰ। ਆ ਜਾਓ ਫਿਰ ਨਿਊਡਲ ਖਾ ਲਓ ਸਾਰੇ ਜਾਣੇ। ਵੇਖੀਏ ਕਿੱਥੇ ਕੁ ਤੱਕ ਕੰਮ ਪਹੁੰਚ ਗਿਆ, ਕਿੰਨਾ ਕੁ ਰਹਿ ਗਿਆ ਵਾ। ਇਹਨਾਂ ਵਿਚਾਰਿਆਂ ਦਾ ਵੀ ਜਲਦੀ ਜਲਦੀ ਕੰਮ ਨਿਬੜੇ। ਹੁਣ ਕਹਿਣ ਡੇ ਵੀ ਬਾਹਰੋਂ ਪਲਸਤਰ ਕਰਾਉਣਾ, ਇੱਧਰੋਂ ਕਾਂਡੀ ਪਲਸਤਰ, ਬਾਕੀ ਪਤਾ ਨਹੀਂ ਕਰਨ ਦੀ ਹੋਣੀ ਇੱਦਾਂ ਆਏ ਆ। ਹਾਂਜੀ ਓਏ ਇੱਥੇ ਕੁ ਤੱਕ ਕੰਮ ਪਹੁੰਚ ਗਏ, ਆਹ ਰਹਿ ਗਿਆ ਬਸ ਬਾਥਰੂਮ ਤੇ ਆ ਬਾਹਰ ਵਾਲੀ ਕੰਧ, ਬਾਕੀ ਤੇ ਹੋ ਗਿਆ ਸਾਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ।
ਚਲੋ ਵਧੀਆ ਚਾਹੀਦਾ। ਭਾਜੀ
ਦੁਕਾਨ ਤੇ ਗਏ, ਪਤਾ ਨੀ ਕਿਹੜੀ।
ਕਦੋਂ ਕਦੇ
ਵਾਹਵਾ ਚਿਰ ਦੇ ਗਏ।
ਉਹ ਉਹ ਘੋੜੀਆਂ ਲੈਣ ਉਦੋਂ ਦੇ ਗਏ ਆ? ਹੁਣੇ ਹੁਣੇ ਲੜਾਈ
ਤੇ ਡੈਡੀ ਕਹਿੰਦਾ ਮੈਂ ਆਣ ਕੇ ਇੱਕ ਕਰਾਂ ਇੱਥੇ।
ਹੁਣੇ ਲੜਾਈ ਹੋ ਗਈ। ਪਤਾ ਕੀ ਗੱਲ ਹੋਈ ਆ, ਪਾਪਾ ਵਿਚਾਰਾ ਬਜ਼ੁਰਗ ਹੀ, ਉਹਨੂੰ ਨਹੀਂ ਪਤਾ ਲੱਗਾ ਯਾਰ। ਉਹ ਘੋੜੀਆਂ ਮਗਰ ਲੱਦੀਆਂ ਸੀ ਮਤਲਬ ਰੇੜੇ ਤੇ, ਤੇ ਉਹ ਗੱਡੀ ਦੇ ਨਾਲ ਨਾ ਰਗੜੀਆਂ ਗਈਆਂ ਘੋੜੀਆਂ ਤੇ, ਪਰ ਬਚਾਅ ਹੋ ਗਿਆ ਚਲੋ।
ਉਹ ਗੱਡੀ ਲੱਗ ਗਈ ਮਾੜੀ ਜਿਹੀ, ਬਸ ਸਕਰੈਚ ਜਿਹਾ ਪੈ ਗਿਆ।
ਪਰ ਕੀ ਕਰਨਾ, ਬਚਾਅ ਕਾਹਦਾ ਹੋ ਗਿਆ, ਦਿਲ ਨੂੰ ਦਿਲਾਸਾ ਦੇਣ ਵਾਲੀ ਗੱਲ ਹੀ ਹੁਣ ਕਿ ਇਹ ਕ੍ਰੋਧ ਬੜਾ ਆਇਆ। ਫਿਰ ਮਨ ਨੂੰ ਹੁਣ ਦਿਲਾਸਾ, ਮੈਂ ਤੇ ਭਾਜੀ ਗੱਲ ਕਰਨੀ, ਮੈਂ ਹੁਣ ਕੀ ਕਰਨਾ, ਫਿਰ ਮਨ ਨੂੰ ਦਿਲਾਸਾ ਦੇਣ ਵਾਲੀ ਗੱਲ ਵੀ ਨਹੀਂ ਠੀਕ ਹੋ ਗਈ, ਪਤਾ ਨਹੀਂ ਲੱਗਦਾ।
ਚਲੋ ਕੋਈ ਗਲਤੀ ਹੋ ਜਾਂਦੀ, ਕੋਈ ਗੱਲ ਨਹੀਂ ਯਾਰ, ਕੋਈ ਕਹਿਣਾ ਗਲਤੀ ਚੰਗਿਆਂ ਭਲਿਆਂ ਤੋਂ ਹੁੰਦੀ।
ਮੈਂ ਕਿਹਾ। ਹਾਂ, ਬੜਾ ਮਨ ਜਿਹਾ ਦੁਖੀ ਹੋਇਆ ਯਾਰ। ਕਜਾ ਇੱਦਾਂ ਮੇਰੀ ਗੱਡੀ ਬਹੁਤੀ ਖਲੋਤਿਆਂ ਲੱਗਦੀ, ਮੈਂ ਬੜੀ ਵਾਰੀ ਵੇਖਿਆ ਇਹ ਚੀਜ਼, ਤੁਸੀਂ ਮੰਨਦੇ? ਬਹੁਤੀ ਗੱਡੀ ਖਲੋਤਿਆਂ ਲੱਗਦੀ, ਚੱਲਦਿਆਂ ਨਹੀਂ ਕਦੀ। ਮਹਾਰਾਜ ਦੀ ਇੰਨੀ ਕਿਰਪਾ ਨਾ ਚੱਲਦਿਆਂ ਕਿਸੇ 'ਚ ਵੱਜੀ ਨਾ ਮਤਲਬ ਲੱਗੀ ਕਿਸੇ ਬੰਨੇ, ਬੜੀ ਮਹਾਰਾਜ ਦੀ ਮਿਹਰ ਰਹੀ ਹੈ। ਅੱਜ ਤੱਕ ਗੱਡੀ ਜੇ ਲੱਗੀ ਹੈ ਮੇਰੀ ਤੇ ਖਲੋਤਿਆਂ ਹੀ, ਬਸ ਖਲੋਤਿਆਂ ਲਾ ਲੂ ਜਾਂਦੇ, ਪਤਾ ਨਹੀਂ ਲੱਗਦਾ। ਆਉਂਦਿਆਂ ਨੂੰ ਵੇਖੀ ਦੀ ਗੱਡੀ ਤੇ ਲੀਕਾਂ ਪਈਆਂ ਹੁੰਦੀਆਂ। ਮੈਂ ਵੀ ਹੁਣ ਰੀਲ ਪਾ ਦੇਣੀ ਆ, ਉਹ ਰੀਲ ਨਹੀਂ ਅੱਜ ਕੱਲ੍ਹ ਪੈਂਦੀ, ਆਹ ਗੱਡੀ ਦੇ ਝਰੀਟਾ ਹੀ ਮਾਰ ਜਾਂਦਾ ਜਿਹੜਾ ਆਉਂਦਾ ਹੈ।
ਹੂੰ।
ਇੱਕ ਰੀਲ ਨਹੀਂ ਚੱਲਦੀ, ਉਹ ਪਾ ਦਿੰਦੇ।
ਆਹੋ।
ਕਿੱਧਰੋਂ ਆਇਆ ਵਾ, ਕਿੱਧਰ ਚੱਲਿਆ, ਕਿੱਥੇ ਘੁੰਮਣ ਡਈ ਸੜਕ ਤੇ ਪੁੱਤ, ਕਿੱਥੇ ਗਿਆ ਸੀ ਘੁੰਮਣ?
ਅੰਮੀ ਨੂੰ ਵੇਖ ਕੇ ਕਹਿੰਦੀ ਅੰਮੀ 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 ਉਧਰ ਨੂੰ ਜਾਣ ਡਈ ਬਾਜ਼ਾਰ ਨੂੰ।
ਆਖ ਇਹ ਕਹਾਣੀਆਂ ਹੀ ਸੁਣ ਲਈ, ਕੀ ਇਹਨੂੰ ਕਹਿੰਦੇ ਆ, ਹੈਂ ਕਟਾਣੂ ਨਹੀਂ, ਉਹ ਕਟਾਣੂ ਨਹੀਂ, ਉਹ ਕੀ ਕਹਿੰਦੇ ਇਹਨਾਂ ਨੂੰ ਭਲਾ, ਆਹ ਨਾਟਕ ਨਹੀਂ ਜਿਹੜੇ ਆ ਆੜੀ ਹਰਗੁਣ ਵੇਂਦੀ ਰਹਿੰਦੀ ਆ, ਆ ਕਾਰਟੂਨ, ਮੈਂ ਕਹਿੰਦਾ ਕਟਾਣੂ ਆ, ਕਾਰਟੂਨ ਕਾਰਟੂਨ ਉਹ ਵੇਖਣ ਡਈ ਸਾਡੀ ਸੰਦੀਪ ਕਾਰਟੂਨ।
ਨਾਟਕ ਕਾਂਟੂ ਨਾ
ਵਧੀਆ ਨਾ।
ਨਾਟਕ 'ਚ ਪਤਾ ਨੀ ਕੀ ਵੇਖਣ ਡਈ ਆ, ਮੰਮੀ ਕਹਿਣ ਡਈ ਕਹਾਣੀਆਂ ਬੜੀਆਂ ਵਧੀਆ ਆਉਣ ਡੀਆਂ ਦੱਸਣ ਡਏ ਆ।
ਆ ਦਾਦੇ ਕੋਲ ਨਹੀਂ ਜਾਂਦੇ।
ਆਪਣੀ ਸ਼ਾਰਟ ਮੂਵੀ ਜਿਹੜੀ ਆਪਾਂ ਕੀਤੀ ਸੀਗੀ, ਕਿੰਨੇ ਕਿੰਨੇ ਵੇਖੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਬਹੁਤ ਮਿਹਨਤ ਲੱਗੀ ਹੈ ਇਹ ਵਾਲੀ ਸ਼ਾਰਟ ਮੂਵੀ ਤੇ। ਰਾਤੀ ਸਾਨੂੰ ਸਾਢੇ ਬਾਰਾਂ ਇੱਕ ਵੱਜ ਗਏ ਸੀਗੇ। ਕੀ ਆ ਕੀ ਆ ਕੀ ਆ ਲੋਕੀ ਕਹਿੰਦੇ
ਮੈਂ ਲੋਕੀ ਸ- ਮੈਂ ਸ਼ਦਾਈਆਂ ਵਾਂਗੂ ਸੜਕ ਤੇ ਗੇੜੇ ਮਾਰਦੀ ਰਹਿੰਦੀ, ਦੋ ਦੋ ਇੱਧਰ ਲਾ ਦੇਣੀ, ਦੋ ਦੋ ਇੱਧਰ ਲਾ ਦੇਣੀ, ਤੇ ਲੋਕੀ ਵੇਂਹਦੇ ਰਹਿੰਦੇ ਆ ਵੀ ਕੀ ਨਾਲ ਏਦਾਂ ਵੇ ਵੀ ਕੁੜੀ ਨੂੰ ਲਿਆ ਕੇ ਤੁਰੀ ਫਿਰਦੀ ਰਹਿੰਦੀ ਹੈ। ਇੱਕ ਹਰ ਇੱਕ ਨੂੰ ਇਹ ਬੁਲਾਉਂਦੀ, ਜਿਹੜਾ ਮਰਜ਼ੀ ਹੋਵੇ, ਬੁੱਢੀ ਹੋਵੇ, ਬੰਦਾ ਹੋਵੇ, ਬੱਚਾ ਹੋਵੇ, ਜਿਹੜਾ ਮਰਜ਼ੀ ਹੋਵੇ, ਹਰ ਹਰ ਇੱਕ ਨੂੰ ਬੁਲਾਉਂਦੀ ਆ।
ਸਾਰਿਆਂ ਨੂੰ ਬੁਲਾਈ ਜਾਂਦੇ ਆ, ਬਾਏ ਬਾਏ ਕਰੀ ਜਾਂਦੀ, ਸਤਿ ਸ੍ਰੀ ਅਕਾਲ।
ਬਾਏ ਬਾਏ ਕਰਦੀ, ਸਤਿ ਸ੍ਰੀ ਅਕਾਲ।
ਹਾਂ ਵੇਂਦੂ ਵੇਂਦੂ ਕਹਿਣਾ ਵੇਂਦੀ ਬੜਾ ਆ ਵੀ ਜਿੱਦਾਂ ਪਤਾ ਨੀ ਕਿੰਨਾ ਕੁ ਜਾਣਦੇ।
ਇਹ ਬੜਾ ਕਿਤੇ ਉੱਥੇ ਜਾ ਕੇ ਫਿਰ ਸਾਡੇ ਦੁਕਾਨ ਦੇ ਅੱਗੋਂ ਦੀ ਲੰਘਦੀ ਹੈ ਨਾ ਜਦੋਂ, ਉਦੋਂ ਬੜੀਆਂ ਚੀਕਾਂ ਮਾਰਦੀ ਆ, ਜਿੰਨਾ ਚਿਰ ਆਹ ਚੀਜੀ ਚੀਜੀ ਕਰਦੀ ਆ, ਤੇ ਜਾਂ ਪਰੇ ਜਿੱਥੇ ਕੱਪੜੇ ਸੀਂਦੀਆਂ ਵਾ।
ਚੀਜੀ ਕਿੱਥੇ ਵੇਖੀ ਚੀਜੀ? ਇਹ ਦਾਈ ਦਾਈ ਸੁੱਟ ਦੋ ਇਹਨੂੰ, ਸੁੱਟ ਦੋ, ਹਾਂ ਸੁੱਟ ਦੋ, ਸੁੱਟ ਦੋ ਪਰਾਂ, ਸੁੱਟ ਦੋ ਪਰਾਂ, ਸੁੱਟ ਦੋ, ਸੁੱਟ ਦੋ, ਸੁੱਟ ਦੋ। ਵੈਰੀ ਗੁੱਡ। ਉਹ ਲੈ ਫੇਰ ਥੋੜੀ ਫੜੀ ਦੀ, ਸੁੱਟ ਦੋ ਤੇ ਆਹ ਬੰਦ ਕਰੋ। ਆ ਕੇ ਲੈ ਬੋਰਿੰਗ ਜਾਂ ਆਈਪੀਐਲ ਮੈਚ ਲਾਓ ਜੇ ਲਾਉਣੇ ਆ ਤੇ ਹੈਂ ਲਾਉਣ ਓਏ।
ਕਰਨ ਦੀ ਸੀ ਮੈਂ।
ਕੀ ਹਾਲ ਤੇਰਾ? ਠੀਕ ਠਾਕ?
ਕਿੰਨਾ ਸੂਈ ਨਾ ਮਰਵਾ ਕੇ ਚਲਾ ਕਿਰਨ ਨਹੀਂ ਸੱਚ ਹਰ ਗੁਣ।
ਹਰਗੁਣ
ਉਹ ਕਿ ਨਹੀਂ ਖੁਸ਼?
ਨਹੀਂ ਫਿਰ ਖੇਡ ਲੈ।
ਮੈਂ ਡੀਕਣ ਡਿਆ, ਮੈਨੂੰ ਲੱਗਾ ਮੈਂ ਕਿਹਾ ਤੁਸੀਂ ਚੱਲ ਜਾਣਾ ਵਾ, ਮੈਂ ਕਿਹਾ ਹੁਣ ਨਹੀਂ ਆਉਣਾ ਇਹਨਾਂ ਨੇ ਲੱਗਦਾ। ਮੈਂ ਡੀਕਣ ਡਿਆ ਬੜੇ ਚਿਰ ਦਾ, ਸਹੀ ਗੱਲ ਈ।
ਉਹ ਹਿਸਾਬ ਜਿਹਾ ਲਵਾਉਣ ਡਿਆ ਯਾਰ ਉਹਦੇ ਤੋਂ।
ਚਲੋ ਆਇਆ ਸੀ ਮੁੰਡਾ ਕਿ ਨਹੀਂ ਆਇਆ?
ਆਇਆ ਨੀ।
ਅੱਛਾ ਅੱਛਾ ਠੀਕ ਹੈ।
ਆਇਆ ਠੀਕ ਹੈ,
ਅੱਛਾ ਅੱਛਾ।
ਹੋ ਗਿਆ।
ਆਹ ਡੀਆਂ ਮੂਵੀ ਜੀ ਵੇਖਣ ਡੀਆਂ ਇਹਨਾਂ ਦੀ ਆਹ ਜਿਹੜੀ।
ਜਿਹੜੀ ਕਰਦੇ ਸੀ ਨਾ ਬਚਾ ਲਓ ਬਚਾ ਲਓ, ਉਹ ਕੱਪ ਜਾ ਤੋੜਿਆ ਕਿ ਨਹੀਂ ਹੁਣ ਤੂੰ?
ਲੈ ਵੀ ਸ਼ਰਦਾਈ ਲੱਗੇ ਆ ਘੁੱਟਣ ਤੇ ਹੁਣ ਕੀ ਇਹਦਾ ਨਾਮ ਸਮਾਨ ਲੈਣ ਦਾ ਵਾ। ਆਹ ਦੇਖੋ ਸਾਰਾ ਹੀ ਗਿਰੀਆਂ, ਕਾਜੂ, ਬਦਾਮ ਜੋ ਵੀ ਆ। ਇਹ ਆਹ ਵਾਲਾ ਮਟੀਰੀਅਲ ਲਿਆਂਦਾ ਜੀ, ਬਦਾਮ,
ਉਹਨੂੰ ਕਹਿਣਾ ਮੈਂ ਕਿਹਾ ਕੱਲ ਪਰਸੋਂ ਪਰਸੋਂ ਨੌ ਵਜੇ।
ਇਲਾਚੀ ਤੇ ਇਹਨੂੰ ਕੀ ਕਹਿ ਦਿੰਦੇ ਆ ਯਾਰ,
ਹੋਰ ਆ ਆ ਲਿਆਉਣੇ ਲਿਆਉਣੇ ਜਿਹੜੇ ਲੱਗਣੇ ਜਿਹੜੇ ਲੱਗਣੇ
ਕੀ ਇਹਨੂੰ ਕਹਿੰਦੇ ਆ ਵੀ ਮੈਨੂੰ ਹੁਣ ਨਾਂ ਨੀ ਚੇਤਾ ਆਉਣਾ ਇਹਦਾ, ਖਸਖਸ, ਖਸਖਾਸ ਜਿਹਨੂੰ ਕਹਿੰਦੇ।
ਇਹ ਸਾਰੇ
ਇਹ ਆਪਣਾ ਹੈਗੇ ਕਾਜੂ, ਕਾਲੀ ਮਿਰਚ ਤੇ ਮਗਜ, ਠੀਕ ਆ ਜੀ।
ਬੜੇ ਉਹ ਉਹ ਟੇਬਲ ਤੇ ਪਈ ਟੇਬਲ ਪਈ ਹੈ ਨਾ, ਉਹਦੇ ਨਾਲ
ਇਹ ਵਾਲਾ ਮਾਲ ਲਿਆਂਦਾ।
ਤਿੰਨ ਬਾਰਾਂ ਵਜੇ ਆਂਦਾ ਉਹ ਮੈਂ ਤਾਂ
ਇੱਕ ਤਾਂ ਕੁੜੀ ਨੇ ਬੜਾ ਤੰਗ ਕੀਤਾ ਆ, ਇਹ ਇਹਨੇ ਬਹੁਤ ਦੁਖੀ ਕੀਤਾ।
ਤੇ ਉਹ ਤੁਹਾਡਾ ਲੋੜ ਪੈ ਗਿਆ ਫਿਰ ਕਰਵਾ ਲਿਆ। ਆਂਦਾ ਉਹ ਮਾਰਦੀ ਨਹੀਂ ਸਾਡਾ ਛੇ ਮਹੀਨੇ ਕਰ ਲਓ, ਸਾਲ ਕਰ ਲਓ,
ਆਉਂਦੀ ਤੁਰੀ ਵੀ
ਉਹਦੇ ਵਿੱਚ ਹੀ ਜਾਣੀ, ਉਹਦੇ ਵਿੱਚ ਹੀ ਜਾਣੀ ਸੜਕ। ਇੱਥੇ ਕਹਿੰਦੇ ਵੀ ਪੰਜ ਛੇ ਸੌ ਦੀ ਹੋਣੀ ਹੈ ਉਸਤਾਦ।
ਸ਼ਰਦਾਈ ਤਿਆਰ ਕਰਨ ਲੱਗੇ।
ਅੱਖਾਂ ਜਿੱਦਾਂ ਕਰੀ ਉਦਾਂ ਕਰਦੀ
ਅੱਖਾਂ ਕਿੱਥੇ ਕਰਦੇ ਨਹੀਂ
ਓਏ, ਜਿੱਦਾਂ ਮੈਂ ਕਹਿੰਦਾ ਉਦਾਂ ਕਰਦੀ ਅੱਖਾਂ। ਹਰਗੁਣ
ਕਿੰਨਾ ਟਾਈਮ ਲੱਗਣਾ?
ਇਹਨੂੰ ਵੱਧ ਤੋਂ ਵੱਧ ਅੱਧਾ ਘੰਟਾ ਬਸ।
ਹੂੰ।
ਭਾਜੀ ਦੇ ਦੁੱਧ ਨਹੀਂ ਪਾਉਂਦੇ, ਮੈਂ ਕਿਹਾ ਗਿਰੀਆਂ ਵਿੱਚ ਮੋਟੀਆਂ ਨਾ ਵਿੱਚ ਤਾਂ ਕੁੱਟਣ ਡਿਆ।
ਮੈਂ ਹੁਣ ਜਾ ਕੇ ਉਹਨੂੰ ਦੁੱਧ ਪਾ ਕੇ ਡੋਲਣਾ।
ਉਹ ਵੀ ਬਣਾ ਲੈ। ਸ਼ਰਦਾਈ ਵੇਖ ਲੈ ਇਦਾਂ ਘੁੱਟ ਜਾਂਦੀ ਹੈ ਵੀ ਇੱਕ ਬੰਦਾ ਇਹਨੂੰ ਫੜਨ ਵਾਸਤੇ ਚਾਹੀਦਾ ਜ਼ਰੂਰ ਨਾਲ, ਨਹੀਂ ਤਾਂ ਉੱਥੇ ਘੁੰਮਦਾ ਫਿਰਦਾ ਕਿ ਨਹੀਂ। ਡੰਡਾ ਜਿਹੜਾ ਨਹੀਂ ਇਹ ਛੋਟਾ ਆ, ਨਹੀਂ ਤੇ
ਜਦੋਂ ਉਹਨੇ ਵੇਖਣ ਡਿਆ ਉਹ ਐਨਕ ਜਿਹੀ ਲਾ ਕੇ ਐਂ ਕਰਨਾ, ਐਂ ਕਰਕੇ ਕਰਨਾ।
ਆਹੋ ਐ ਇੱਧਰ ਵੇਖ, ਇੱਥੇ ਅਮਰੀਕਾ, ਇੱਥੇ ਕੈਨੇਡਾ। ਲੜ ਜੀ ਵਿੱਚ ਥੋੜਾ ਜਿਹਾ ਪਾਣੀ ਪਾ ਲਓ ਵਿੱਚ।
ਮਾਹੋ ਮਾਹੋ।
ਲੈ ਵੀ ਇੱਧਰ ਸ਼ਰਦਾਈ ਬਣ ਗਈ, ਪਰ ਸੰਘਣੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਸੰਘਣੀ ਬਣ ਗਈ।
ਸੰਘਣੀ ਜ਼ਿਆਦਾ ਅਜੇ ਦੀਪ, ਤੇ ਇਹ 'ਚ ਦੁੱਧ ਪਾ ਲਈ ਥੋੜਾ ਹੋਰ,
ਉਹ ਪਤੀਲੇ ਦੇ ਨਾਲ ਲੱਗੀ ਪਈ ਵੇਖ ਤਾਂ ਸੰਘਣੀ ਕਿ ਨਹੀਂ ਪੂਰੀ ਵੇ। ਅਸਲ 'ਚ ਨਾ ਮਲਾਈ ਵੀ ਵਿੱਚੇ ਪਾਤੀ, ਤੁਸੀਂ ਕਹਿਣਾ ਇਹ ਕੀ ਆਇਆ, ਮਲਾਈ ਹੈ ਉੱਤੇ ਉੱਤੇ ਤਰ ਕੇ ਆਈ ਜਿਹੜੀ। ਕਿ ਨਹੀਂ ਚੰਗੀ ਬਣੀ?
ਅੱਧਾ ਕਿਲੋ ਦੁੱਧ ਪੈ ਨਾ ਹੋਰ ਵਧੀਆ ਵਧੀਆ।
ਹਾਂ ਅਜੇ ਇਹਦਾ ਮਤਲਬ ਨਹੀਂ ਤੁਹਾਨੂੰ ਪਸੰਦ ਆਈ।
ਨਾ ਠੀਕ ਹੈ, ਮਿੱਠਾ ਥੋੜਾ ਹੋਰ ਪਾ ਦੇ, ਕਰਨਾ ਪਾ ਦੇ ਥੋੜੀ।
ਮੈਨੂੰ ਮਾੜੀ ਜਿਹੀ ਪਾ ਦੋ ਗਲਾਸੀ ਚ।
ਹਾਂ, ਤੇਰਾ ਨਾਂ ਕੀ ਹੈ ਹਰਗੁਣ?
ਹਰਗੁਣ,
ਬੋਤਲ
ਹਰਗੁਣ, ਹਰਗੁਣ, ਤੇਰਾ ਨਾਂ ਕੀ ਆ?
ਤੇਰਾ ਨਾਂ ਕੀ ਹੈ? ਕਾਕਾ ਕਾਕਾ।
ਓ, ਕੀ ਨਾਮ ਆ ਤੇਰਾ? ਕੀ ਨਾਂ ਕਾ ਹਰਗੁਣ ਦਾ? ਕੀ ਨਾਮ ਆ? ਕਾਕਾ।
ਅੱਜ ਪਹਿਲੀ ਵਾਰੀ ਇਕੱਲੀ ਬਾਹਰ ਗਈ ਹੈ। ਆ ਜਾ, ਆ ਜਾ, ਉੱਠ ਕੇ ਆ, ਉੱਠ ਕੇ, ਉੱਠ ਕੇ ਆ, ਤਾਂ ਉੱਠ। ਮੈਂ ਮੈਂ ਖਲੋ ਜਾ ਫਿਰ ਹਰਗੁਣ, ਮੈਂ ਕੁੱਟਣਾ ਹੀ ਤੈਨੂੰ। ਤਾਂ ਉੱਠ ਕੇ ਆਓ, ਉੱਠੋ ਉੱਠੋ, ਤਾਂ ਤਾਂ ਉੱਠੋ। ਹਾਂ, ਵੈਰੀ ਗੁੱਡ। ਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਇੱਧਰ ਆਓ, ਇੱਧਰ ਸਿੱਧੇ। ਹੁਣ ਇਹਨੇ ਟੋਵੇ ਵਿੱਚ ਨਾ ਪੰਗੇ ਲੈਣੇ ਮੈਨੂੰ ਲੱਗਦੇ ਆ। ਮੈਂ ਖਲੋਇਆ ਵੇਖਿਆ,
ਹਾਂ ਹਾਂ ਹਾਂ,
ਖਲੋਇਆ ਜਰਾ, ਮੈਂ ਤੇਰੇ ਵੱਲ ਮੈਂ ਖਲੋਇਆ ਜਰਾ ਇੱਕੋ ਮਿੰਟ, ਮੈਂ ਕੱਢ ਬਾਹਰ ਇਹਨੂੰ, ਕੱਢ ਕੱਢ ਬਾਹਰ, ਖਲੋਇਆ ਜਰਾ ਇੱਕ ਇੱਕੋ ਮਿੰਟ ਬਸ। ਫੜੀ ਜਰਾ ਇਹਨੂੰ, ਫੜੀਆਂ ਫੜੀਆਂ ਜਰਾ, ਜਰਾ ਫੜੀ ਇਹਨੂੰ, ਫੜੀ ਜਰਾ ਇਹਨੂੰ, ਫੜੀ ਫੜੀ ਓਏ, ਉਹ ਫੜੀ ਓਏ,
ਉਸ ਲਈ ਭੱਜ ਜਾਂਦੀ ਹੈ ਅੱਗੋਂ।
ਫੜੀ ਜਰਾ ਇਹਨੂੰ। ਨੀ ਕੀ ਗੱਲ ਕੀ ਆ?
ਉਹਨੂੰ ਰਾਹ ਹੀ ਨਹੀਂ।
ਬੁੱਗੇ ਚ ਕੀ ਪਾਇਆ
ਪਹਿਲਾਂ ਇਹਨਾਂ ਨਾਲ ਭੱਜਣ ਲੱਗੀ, ਫਿਰ ਮੋੜਦਾ। ਕੱਢਦੀ ਨਹੀਂ ਅੱਗੋਂ, ਖਾ ਕੇ ਸਗੋਂ ਭੱਜ ਜਾਂਦੀ।
ਕੱਢਦੀ ਨਹੀਂ ਹੁਣ, ਨਹੀਂ ਕੱਢਦੀ ਬਾਹਰ, ਹੁਣ ਖਾ ਲੈਂਦੀ ਹੈ।
ਹੈਂ? ਖਾ ਲੈਂਦੀ ਨਾ ਹੁਣ?
ਸਗੋਂ ਖਾ ਖਾਂਦੀ ਸਾਨੂੰ, ਖਾ ਕੇ ਫਿਰ ਭੱਜ ਜਾਂਦੀ।
ਹਾਂ,
ਆਹੋ, ਫਿਰ ਭੱਜ ਜਾਂਦੀ।
ਡਾਕਟਰ ਸਾਹਿਬ ਚਲ ਗਏ ਨਹੀਂ?
ਟੋਏ ਦਾ ਘੁੰਮਦਾ।
ਉਹ ਕਹਿੰਦੇ ਮੈਂ ਆ ਗਿਆ ਦਸ ਪੰਦਰਾਂ ਮਿੰਟ। ਮੈਂ ਪੰਦਰਾਂ ਮਿੰਟ ਉੱਥੇ ਕਿਤੇ ਖਲੋਤਾ ਲੰਗਾ। ਮੈਂ ਕਹਿ- ਕਹਿੰਦੀ ਚੱਲ ਪਲਾਟ ਚ ਹੋਣੇ ਉਹਨੇ ਚਿਰ ਆ ਜਾਣਾ। ਉਹਨੇ ਫੋਨ ਕੀਤਾ ਆ ਕਰਨ ਦੀ ਦੇਣੀ।
ਚਾਹ ਪੀਣੀ? ਚਾਹ ਪੀਣੀ? ਚਾਹ ਬਣਾ ਕੇ
ਚਾਹ ਲੈ ਕੇ ਚੱਲੇ ਆ ਘਰੇ ਆਪਣੇ ਉਧਰ ਨਵੇਂ ਘਰ।
ਜਾਣਾ।
ਉਹ ਥਰਮੋਸ ਤੇ ਘਰੇ ਛੱਡੇ ਪਾਉਣੀ ਕੱਚ ਸੀ ਫਿਰ। ਥਰਮੋਸ ਤੇ ਕੱਲ ਦੀ ਉੱਥੇ ਹੀ ਆ।
ਕੀ ਆ ਹੁਣ? ਤੇ ਲਿਫਾਫੇ 'ਚ ਪਾ ਲਓ,
ਮਨ ਨਹੀਂ ਲੱਗਾ ਪਾਉਣਾ ਹੁਣ ਕਿ ਪਹਿਲਾਂ ਘਰੇ।
ਨਹੀਂ ਤੇ ਬੋਤਲ 'ਚ ਪਾਉਣੀ, ਬੋਤਲ 'ਚ।
ਨਹੀਂ ਬੋਲੋ ਨਹੀਂ ਘੱਟ।
ਆਂਦੀ ਭੂਆ ਪਾਈ ਕਰ ਦੋ।
ਲਾਡੀ ਕੀਤੀ ਭੂਈ ਨੂੰ ਲਾਡੀ
ਪਾਰੀ ਕਰ, ਪਾਰੀ ਕਰ ਦੇ,
ਭਾਈ ਕਰ ਦੋ।
ਪਾਰੀ ਕਰ ਦੇ। ਲੈ, ਕਹਿੰਦੀ ਚੁੱਪ ਹੋ।
ਹਾਂ, ਕਰਨਾ ਕਰਨਾ ਤੈਨੂੰ। ਅਸੀਂ ਵੀ ਉੱਥੇ ਵੀ ਖਲੋਤੇ ਨਹੀਂ, ਅਸਾਂ ਦਸ ਪੰਦਰਾਂ ਮਿੰਟ ਉਦਾਂ ਖਲੋਤੇ ਰਹਿਣਾ।
ਮਿਲੇ ਉਹ ਮਿਲਿਆ ਨੀ।
ਪੰਦਰਾਂ ਕੁ ਮਿੰਟਾਂ ਤੱਕ ਕਹਿੰਦੇ ਆਉਣਾ। ਹਾਂ, ਬਾਹਰ ਜਾਂਦੀ ਉਹ ਚੱਲੀ ਬਾਹਰ ਵੇਖੀ।
ਉਹ ਪੜਿਆ ਵਾ।
ਡੈਡੀ, ਹਾਂ ਡੈਡੀ, ਅਸੀਂ ਗੱਲ ਕਿਰਨ ਨੇ ਇੱਥੇ ਰਸਤੇ 'ਚ ਮਿਲੇ ਸੀ।
ਸਤਿ ਸ਼੍ਰੀ ਅਕਾਲ।
ਉਹ ਚਾਹ, ਆਹੋ ਆਵੇ ਚਾਹ ਲੈ ਕੇ ਆ ਗਏ ਬਸ।
ਆਉਂਦੇ ਮੈਂ ਕਾਂਡੇ
ਆ ਵੀ ਇੱਥੇ ਨੇੜੇ ਹੀ।
ਓ ਬਾਈ ਬਾਈ, ਹਾਂ ਬਾਈ।
ਆਏ ਮੇਰੇ ਬਾਈ ਬਾਈ, ਉਹ ਫੁੱਲ ਸੋਹਣੇ ਸੋਹਣੇ ਫੁੱਲ, ਸੋਹਣੇ ਫੁੱਲ। ਇਹ ਫੁੱਲ ਲੈਣੇ, ਉਧਰੋਂ ਫੁੱਲ ਲਾ ਕੇ ਦਵਾਂ, ਫੁੱਲ ਲਿਆ ਕੇ ਦਵਾਂ ਫੁੱਲ।
ਹੁਣ ਇਹ ਜਦੋਂ ਦੀ ਤੁਰਨ ਲੱਗ ਪਈ ਹੈ ਨਾ, ਬਹੁਤ ਸ਼ੈਤਾਨੀ। ਆ ਮੇਕਅਪ ਸਾਰਾ ਜਿਹੜਾ ਇਹ ਫੜਾ ਦੋ। ਲੈ ਮੈਂ ਤੈਨੂੰ ਨਹੀਂ, ਲੈ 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 ਲੈ, ਆ ਆ ਲੈ ਲੈ ਲੈ।
ਹਾਂ, ਬੜਾ ਵਿੱਚ ਡੁੱਲਾ ਹਨਾ ਇਹ।
ਮੇਕਅਪ ਕਿੱਟ ਦੇ ਵਿੱਚ ਖਲਾਰਾ ਪੈ ਗਿਆ, ਪਤਾ ਨੀ ਕੀ ਡੋਲ ਡਾਲ ਲਿਆ ਇਹਨਾਂ ਨੇ।
ਆਹ ਡੁੱਲਾ ਲਿਆ।
ਹੂੰ
ਦੰਦੀਆਂ ਨਾਲ ਖਿੱਚਣ ਡਈ ਇਹਦੇ ਵਾਲ ਜੇ। ਹਾਏ ਨੀ ਮਰ ਜਾ।
ਨਹੀਂ ਮਿਲਦਾ ਤੈਨੂੰ ਮੈਂ,
ਇਹ ਸਵਾ ਦੋ।
ਚੱਲ ਆ ਜਾ।
ਤੈਨੂੰ ਮੈਂ ਲੈ।
ਡੈਡੀ ਤੇਰਾ ਆਂਦਾ ਕੁੜਤਾ ਪਜਾਮਾ ਪਾਉਣਾ ਸਵੇਰੇ ਮੈਂ, ਹੁਣ ਮੈਂ ਫਿਰ ਕੱਢਾਂ।
ਹੁਣ ਚੈਨ ਆ ਗਿਆ ਈ। ਮੂੰਹ ਤੇ ਨਾ ਮਰਵਾ ਲਈ, ਮੁੰਡੇ ਸਾਫ਼ ਕਰਨ। ਸੋ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰਦੇ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤੇ ਆਹ ਸੰਦੀਪ ਨੇ ਵਿੱਚ।